ਲਓ ਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਭਾਰਤ। ਅੱਜ ਤੁਹਾਨੂੰ ਦਿਖਾਉਂਦੇ ਆਂ ਜੀ ਫੁਹਾਰੇ ਨਾਲ ਕਿੱਦਾਂ ਪਾਣੀ ਲੱਗਦਾ। ਤੇ ਆਹ ਪਾ ਤੀ ਆ ਪੈਪ ਤੇ ਤੁਹਾਨੂੰ ਲੈ ਕੇ ਜਾਂਦੇ ਆਂ ਜੀ ਐਂਡ ਤੱਕ। ਲਓ ਜੀ, ਮੋਟਰ ਔਨ ਆ ਤੇ ਆਵਾਜ਼ ਤੁਹਾਨੂੰ ਸੁਣਾਉਣ ਲੱਗ ਪਈ ਹੋਣੀ ਆ। ਤੇ ਲੈ ਕੇ ਚੱਲੇ ਆਂ ਤੁਹਾਨੂੰ ਜਿੱਥੇ ਫੁਹਾਰਾ ਯੂਜ਼ ਕੀਤਾ ਜਾਏਗਾ ਤੇ ਪਾਣੀ ਲੱਗੇਗਾ ਅੱਜ ਫੁਹਾਰੇ ਨਾਲ। ਸਾਡੇ ਇਲਾਕੇ 'ਚ ਇਹ ਪਹਿਲੀ ਤਕਨੀਕ ਹੈ। ਉੱਦਾਂ ਬਾਕੀ ਏਰੀਏ 'ਚ ਚੱਲਦੀ ਹੋਏਗੀ, ਪਰ ਸਾਡੇ ਇੱਥੇ ਪਹਿਲੀ ਵਾਰੀ ਲੱਗਾ ਹੈ ਫੁਹਾਰੇ ਨਾਲ ਪਾਣੀ ਲਾਉਣ। ਦੇਖਦੇ ਰਹੋ ਵੀਡੀਓ ਨੂੰ। ਪਾਣੀ ਚੱਲ ਰਿਹਾ ਪੈਪਾਂ 'ਚ, ਕਰਤੀ ਆ ਸਟਾਰਟ। ਤੇ ਪਾਣੀ ਤੇ ਚਲੋ ਖੁੱਲ੍ਹਾ ਵੀ ਲਾਉਂਦੇ ਲੋਕੀ, ਪਰ ਇਹ ਅੱਜ ਨਵਾਂ ਜਿਹੜਾ ਤਰੀਕਾ ਵਰਤ ਰਹੇ ਆ ਤੇ ਤੁਹਾਡੇ ਨਾਲ ਵੀ ਸਾਂਝਾ ਕਰਦੇ ਆ ਜੀ। ਬਾਕੀ ਦੇਖ ਲਓ, ਆਹ ਲੱਗਾ ਸੋਲਰ ਤੇ ਉੱਥੋਂ ਲਿਆਂਦੀ ਹੈ ਪੈਪ ਖਿੱਚ ਕੇ ਤੇ ਅਜੇ ਆਹ ਜਾਣਾ। ਇਹ ਸਾਡੇ ਫੌਜੀ ਸਾਹਿਬ ਜਿਹੜਾ ਇਹ ਤਕਨੀਕ ਵਰਤ ਰਹੇ ਨੇ। ਤੇ ਦੇਖਦੇ ਆ ਕਿੰਨਾ ਕਵਰ ਕਰਦਾ ਏਰੀਆ, ਕਿੰਨਾ ਏਰੀਆ ਕਵਰ ਕਰਦਾ ਫੌਜੀ ਸਾਹਿਬ? ਲਓ ਜੀ, ਪਹੁੰਚ ਗਿਆ ਟਿਕਾਣੇ ਤੇ। ਤੇ ਦੂਰੀ ਹੋਏਗੀ ਇੱਥੋਂ ਲਗਭਗ 200-300, 400 ਫੁੱਟ ਦੀ। ਲਓ ਜੀ, ਆਹ ਦੇਖ ਲਓ ਜੀ, ਸਾਡੇ ਏਰੀਏ 'ਚ ਪਹਿਲੀ ਵਾਰੀ ਤਕਨੀਕ ਚੱਲਣ ਲੱਗੀ ਹੈ ਚੱਲਣ। ਉੱਦਾਂ ਬਾਹਰ ਤੇ ਭਾਵੇਂ ਚੱਲਦਾ ਹੋਣਾ।
ਘੁੰਮਣਾ ਕੀ ਚੱਕਰ, ਇਹਨੂੰ ਮੈਂ ਪਹਿਲੇ ਇੱਥੇ ਲਵਾਉਣਾ।
ਲਓ ਜੀ, ਇਹਨੂੰ ਪਰ ਜੇ ਇਹਨੂੰ ਟਾਈਟ ਕਰਕੇ ਰੱਖਿਆ, ਮੋਟਰ ਤੇ ਜ਼ੋਰ ਨਹੀਂ ਪਏਗਾ? ਹੈਂ? ਜੇ ਬਹੁਤਾ ਟਾਈਟ ਰੱਖਿਆ, ਮੋਟਰ ਤੇ ਜ਼ੋਰ ਹੀ ਪੈਣਾ।
ਮੋਟਰ ਤੇ ਜ਼ੋਰ ਪੈਣਾ।
ਫੌਜੀ ਸਾਹਿਬ, ਛੱਡ ਦਿਓ ਹੁਣ, ਆਪੂੰ ਚੱਲਦਾ।
ਨਹੀਂ, ਚੱਲੇ ਕਰਦਾ, ਚੱਲੇ ਕਰਦਾ। ਇਹਦਾ ਉਹ ਵੀ ਸਿਸਟਮ ਦੇਖਣਾ ਥੋੜ੍ਹਾ ਜਿਹਾ। ਮੈਂ ਸੋਚਿਆ ਕਰਨਾ ਤੈਨੂੰ ਉਹ ਇੰਨੀ ਜਗ੍ਹਾ ਪਹਿਲੇ ਕਰ ਲਈਏ, ਫੇਰ ਦੇਖਾਂਗੇ ਬਾਕੀ।
ਤੇ ਬਾਕੀ ਪਾਣੀ ਵੀ ਤਾਂ ਰਿੜ੍ਹਨਾ ਹੀ ਆ ਮਾੜਾ ਮੋਟਾ, ਕੋਈ ਗੱਲ ਨਹੀਂ। ਇਹੋ ਥੋੜ੍ਹਾ ਵੀ ਜਿੱਥੇ ਇਹ ਕੀ ਹੋ ਗਿਆ ਇਹਨੂੰ? ਪਾਗਲ ਹੋ ਗਿਆ ਓਏ। ਲਓ ਜੀ, ਸੈਟਿੰਗ ਹੁਣ ਹੋ ਗਈ ਆ ਤੇ ਬੜੀ ਦੂਰ ਤੱਕ, ਕਿੰਨੀ ਇਹਦੀ ਰੇਂਜ ਦੂਰ ਤੱਕ ਜਾਂਦੀ ਆ?
25 ਦੇ ਨਾਲ 50-60 ਫੁੱਟ ਜਾਂਦੀ ਆ ਆਲੇ ਦੁਆਲੇ।
60 ਫੁੱਟ, ਮਤਲਬ 60 60, 120 ਫੁੱਟ ਦੇ ਵਿੱਚ।
ਨਹੀਂ, 60 ਪੂਰਾ ਢਾਇਆ।
30 30 ਫੁੱਟ?
ਹਾਂ, 25 25, 30 30 ਫੁੱਟ ਲੈ ਲੈਂਦਾ।
ਨਹੀਂ ਯਾਰ, ਇਹ ਉਹ ਪਾਰ ਗਿਆ 30 ਫੁੱਟ ਤੋਂ ਜ਼ਿਆਦਾ।
50 ਫੁੱਟ।
50 ਫੁੱਟ ਹੈ ਭਾਜੀ, 100 ਫੁੱਟ ਕਵਰ ਕਰ ਜਾਂਦਾ ਏ। ਤੇ ਇਹ ਆ ਜੀ, ਇਹਨੂੰ ਫੁਹਾਰਾ ਸਿਸਟਮ ਹੀ ਕਹਿੰਦੇ ਕਿ ਕੁਝ ਹੋਰ ਬੋਲਦੇ ਆ?
ਵੀਡੀਓ ਤੇ ਪੁੱਛਣਾ ਵਾ ਇਹਨੂੰ ਕੀ ਕਹਿੰਦੇ ਆ।
ਆਪੂੰ ਦੱਸ ਦੇਣਗੇ ਕਮੈਂਟ ਕਰਕੇ ਸਾਡੇ ਵੀਰ ਭਰਾ ਕੀ ਕਹਿੰਦੇ ਆ। ਪਰ ਚਲੋ, ਸਾਡੇ ਏਰੀਏ 'ਚ ਤੇ ਭਰਾ ਪਹਿਲੀ ਵਾਰ ਲੱਗਾ ਚੱਲਣ, ਉਦਾਂ ਤੇ ਚੱਲਦੇ ਆ, ਵਾਹਵਾ ਚੱਲਦੇ ਆ। ਹੋਰ ਵੀ ਹੋਣੇ ਆ, ਨੇੜੇ ਤੇੜੇ ਵੀ ਹੋਣੇ ਆ, ਪਰ ਮੈਂ ਤੇ ਪਹਿਲੀ ਵਾਰ ਦੇਖਿਆ। ਉਹ ਤਾਂ ਬੈਕ ਗੇਅਰ ਪੈ ਗਿਆ ਫਿਰ।
ਉਹ ਬੰਬੀ ਵਾਲੇ ਅੰਦਰ।
ਅੱਛਾ, ਇਹਨੇ ਪਹਿਲੇ ਜਾਣਾ, ਫਿਰ ਪਿੱਛੇ ਨੂੰ ਆ ਜਾਣਾ।
ਬੈਕ ਪਾਇਆ ਨਾ, ਪੂਰਾ ਰਾਊਂਡ ਨਹੀਂ।
ਅੱਛਾ, ਪੂਰਾ ਰਾਊਂਡ ਨਹੀਂ, ਯਾਨੀ ਕਿ ਅੱਧਾ ਕੁ ਚਲੇਗਾ ਤੇ ਫਿਰ ਉੱਥੋਂ ਵਾਪਸ ਆ ਜਾਏਗਾ। ਸੋ ਇਹ ਸੀ ਜੀ ਸਾਡਾ ਫੁਹਾਰਾ ਸਿਸਟਮ ਤੇ ਸਾਰਿਆਂ ਨਾਲ ਇਹ ਤਸਵੀਰਾਂ ਸਾਂਝੀਆਂ ਕੀਤੀਆਂ। ਮਜ਼ਾ ਬੜਾ ਆਣ ਡਿਆ ਦੇਖਣ ਦਾ। ਤੇ ਬਾਰਿਸ਼ ਹੀ ਹੋ ਰਹੀ ਆ। ਤੇ ਦੂਰੀ ਆ ਜੀ ਇੱਥੋਂ, ਫੌਜੀ ਸਾਹਿਬ, ਕਿੰਨੀ ਦੂਰੀ ਹੋਏਗੀ ਜਿੱਥੋਂ ਆਣ ਡਿਆ?
3 ਕਿੱਲੇ ਦੀ ਵਾੜ ਆ।
3 ਕਿੱਲੇ, ਫਿਰ 500-600, 600 ਫੁੱਟ ਹੈ ਜਿੱਥੋਂ ਆਇਆ।
ਆਹੋ,
ਕਿੰਨੇ ਪੈਪ ਆ ਇਹ?
3 ਕਿੱਲੇ ਦੀ ਵਾੜ ਆ, ਉਹ ਕਿੱਲਾ ਉੱਪਰ ਆ, ਇੱਕ ਇਹ ਦੋ ਤੇ ਤੀਸਰਾ ਕਿੱਲਾ।
3 ਕਿੱਲਿਆਂ ਦੀ ਵਾੜ ਤੋਂ ਆ ਰਿਹਾ ਜੀ ਪਾਣੀ। ਤੇ ਤੁਹਾਨੂੰ ਹੁਣ ਥੋੜ੍ਹੀ ਕੁ ਦੂਰੋਂ ਕਰਕੇ ਮੈਂ ਵੀਡੀਓ ਦਿਖਾ ਦਿੰਦਾ ਕਿ ਚੱਲਣ ਦੇ ਵਿੱਚ ਕਿੱਦਾਂ ਦਾ ਚੱਲਦਾ ਜੀ। ਇਹ ਸੀ ਜੀ ਫੁਹਾਰਾ ਸਿਸਟਮ। ਤੇ ਉਮੀਦ ਆ ਕਿ ਤੁਹਾਨੂੰ ਵੀ ਇਹ ਵਧੀਆ ਲੱਗਾ ਹੋਏ ਦੇਖਣ ਨੂੰ ਇਹ ਦ੍ਰਿਸ਼। ਰਾਮ ਰਾਮ, ਜੈ ਹਿੰਦ, ਜੈ ਭਾਰਤ, ਸਤਿ ਸ੍ਰੀ ਅਕਾਲ।